ਕਿਨਾਰੇ।
ਹਾਂਜੀ।
ਪੰਜਾਬੀਆਂ ਦੀ ਖਾਸੀਅਤ ਆ, ਜਦੋਂ ਬੈਠੇ ਨੇ ਝੀਲ ਕਿਨਾਰੇ, ਜਾਂ ਤਾਂ ਘਾਹ ਪੱਟੀ ਜਾਣਗੇ ਜਾਂ ਰੋੜੇ ਵੱਟੇ ਮਾਰਨਗੇ। ਆ ਜਾ ਬੈਠੀਏ ਉਹੀ ਝੀਲ ਕਿਨਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ।
ਹੂੰ।
ਆ ਜਾ ਬੈਠੀਏ ਉਹੀ ਝੀਲ ਕਿਨਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ। ਤੇਰੇ ਮੇਰੇ ਸੁਪਨੇ ਉਦੋਂ ਇੱਕ ਮਿੱਕ ਹੀ ਹੁੰਦੇ, ਤੇਰੇ ਮੇਰੇ ਸੁਪਨੇ ਉਦੋਂ ਇੱਕ ਮਿੱਕ ਹੀ ਹੁੰਦੇ, ਜਿਉਂ ਚੜ੍ਹਦੇ ਹੁੰਦੇ ਸੀ ਇਕੱਠੇ ਅੰਬਰੀ ਚੰਨ ਤਾਰੇ। ਆ ਜਾ ਬੈਠੀਏ ਉਹੀ ਝੀਲ ਕਿਨਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ। ਦੁਨੀਆ ਉਦੋਂ ਸੁੰਨੀ ਸੁੰਨੀ ਸੀ ਲੱਗਦੀ, ਦੁਨੀਆ ਉਦੋਂ ਸੁੰਨੀ ਸੁੰਨੀ ਸੀ ਲੱਗਦੀ, ਹਵਾ ਵੀ ਪਤਾ ਉਦੋਂ ਸਾਡੀ ਹੀ ਸੀ ਵਗਦੀ। ਬੱਤੀ ਵੀ ਬੱਤੀ ਵੀ ਉਦੋਂ ਹਰ ਘਰ ਦੀ ਗੁੱਲ ਹੁੰਦੀ ਸੀ ਸਾਰੇ। ਆ ਜਾ ਬੈਠੀਏ ਉਹੀ ਝੀਲ ਕਿਨਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ। ਕੋਈ ਗਿਣਤੀ ਮਿਣਤੀ ਨਹੀਂ ਸੀ ਬਾਤਾਂ ਦੀ, ਕੋਈ ਗਿਣਤੀ ਮਿਣਤੀ ਨਹੀਂ ਸੀ ਬਾਤਾਂ ਦੀ, ਮੈਂ ਰਾਜਾ ਤੂੰ ਮੇਰੀ ਰਾਣੀ ਸੀ ਉਦੋਂ ਰਾਤਾਂ ਦੀ। ਜ਼ਿਆਦਾ ਅੱਖਾਂ ਨਾਲ ਹੀ ਹੁੰਦੇ ਸੀ ਇਸ਼ਾਰੇ। ਆ ਜਾ ਬੈਠੀਏ ਉਹੀ ਝੀਲ ਕਿਨਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ। ਰੱਬ ਵੀ ਆਪਣੇ ਨਾਲ ਸੀ ਹੁੰਗਾਰੇ ਭਰਦਾ, ਰੱਬ ਵੀ ਆਪਣੇ ਨਾਲ ਸੀ ਹੁੰਗਾਰੇ ਭਰਦਾ, ਇਸ਼ਕ ਹਕੀਕੀ ਨਿਭਾਉਣ ਖਾਤਰ ਸਭ ਨਾਲ ਲੜਦਾ। ਕਹਿੰਦਾ ਦੇਖੀਂ ਦਾਗ ਨਾ ਲੱਗ ਜਾਵੇ ਕਿਤੇ ਹਾੜੇ। ਆ ਜਾ ਬੈਠੀਏ ਉਹੀ ਝੀਲ ਕਿਨਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ। ਗੁਰੀ ਸਿਆਂ ਕਿਸਮਤ ਦੇ ਹੁੰਦੇ ਖੇਲ ਬੱਲੇ, ਗੁਰੀ ਸਿਆਂ ਕਿਸਮਤ ਦੇ ਹੁੰਦੇ ਖੇਲ ਬੱਲੇ, ਓਏ ਨਾ ਚਾਹੁੰਦੇ ਹੋਵੇ ਹਾਣੀ ਅੱਡ ਸੀ ਚੱਲੇ। ਉੱਪਰੋਂ ਉੱਪਰੋਂ ਰਾਜਨਾ ਦੁਨੀਆ ਤੇਰੇ ਵੱਲ ਦੀ, ਉੱਪਰੋਂ ਉੱਪਰੋਂ ਕਰਮ ਸਿਆਂ ਦੁਨੀਆ ਤੇਰੇ ਵੱਲ ਦੀ, ਵਿੱਚੋਂ ਲੈਂਦੀ ਸਾੜੇ। ਆ ਜਾ ਬੈਠੀਏ ਉਹੀ ਝੀਲ ਕਿਨਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ। ਦਿਲ ਦੀਆਂ ਦਿਲ ਵਿੱਚ ਆ ਜਾਂਦੀਆਂ ਨੇ ਤਰੰਗਾਂ, ਦਿਲ ਦੀਆਂ ਦਿਲ ਤੱਕ ਆ ਜਾਂਦੀਆਂ ਨੇ ਤਰੰਗਾਂ, ਭਾਣਾ ਮੰਨਦੇ ਜੋ ਵਿੱਚ ਸਭ ਰਹਿ ਕੇ ਰੰਗਾਂ। ਅੱਜ ਨਹੀਂ ਤਾਂ ਕੱਲ੍ਹ ਹੋਣਗੇ ਆਪਣੇ ਉਹੀ ਚੰਨ ਤਾਰੇ। ਆ ਜਾ ਬੈਠੀਏ ਉਹੀ ਝੀਲ ਕਿਨਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ, ਜਿੱਥੇ ਪਾਣੀ ਵਿੱਚ ਸੀ ਆਪਾਂ ਕਿੰਨੇ ਵੱਟੇ ਮਾਰੇ।